ਕਲਗੀਧਰ ਦਸ਼ਮੇਸ਼ ਪਿਤਾ ਸ਼੍ਰੀ ਅਨੰਦਪੁਰ ਸਾਹਿਬ ਸਨ। ਦਿੱਲੀ ਦਰਬਾਰ ਤੱਕ ਖਬਰ ਪਹੁੰਚ ਗਈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸ਼ਸਤਰਧਾਰੀ ਸਿੱਖ ਰੱਖ ਲਏ ਨੇ, ਫੌਜਾਂ ਰੱਖ ਲਈਆਂ ਨੇ, ਪਹਾੜੀ ਰਾਜਿਆਂ ਨਾਲ ਜੰਗ ਕਰਦੇ ਨੇ। ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਗੱਲ ਕਰਨ ਵਾਲਾ ਵਾਂ 13 ਮੀਲ ਤੋਂ ਚੱਲੇ ਤੀਰ ਦੀ। ਸੱਚਾਈ ਕੀ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਛੱਡਿਆ ਸੀ ਤੇ 13 ਮੀਲ ਤੱਕ ਹਵਾ ਦੇ ਵਿੱਚ ਗਿਆ ਸੀ, ਇਸੇ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਸ਼੍ਰੀ ਅਨੰਦਪੁਰ ਸਾਹਿਬ ਸਨ। ਦਿੱਲੀ ਦਰਬਾਰ ਤੱਕ ਖਬਰ ਪਹੁੰਚ ਗਈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸ਼ਸਤਰਧਾਰੀ ਸਿੱਖ ਰੱਖ ਲਏ ਨੇ, ਫੌਜਾਂ ਰੱਖ ਲਈਆਂ ਨੇ, ਪਹਾੜੀ ਰਾਜਿਆਂ ਨਾਲ ਜੰਗ ਕਰਦੇ ਨੇ। ਪਹਾੜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਿਕਾਇਤ ਕਰ ਦਿੱਤੀ। ਬਾਦਸ਼ਾਹ ਔਰੰਗਜ਼ੇਬ ਨਹੀਂ ਸੀ ਚਾਹੁੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧੇ। ਇਸ ਲਈ ਆਲਮਗੀਰ ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਦੇ ਦਰਬਾਰ ਵਿੱਚ ਆਪਣੇ ਜਰਨੈਲ ਮੰਤਰੀ ਇਕੱਠੇ ਕਰ ਲਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਲਾ ਸਵਾਲ ਉਹਨੇ ਆਪਣੀ ਸਭਾ 'ਚ ਰੱਖਿਆ ਕਿ ਪਹਾੜੀਆਂ ਦੀ ਸ਼ਿਕਾਇਤ ਆਉਂਦੀ ਹੈ, ਕੋਈ ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤਰ ਨੇ, ਉਹਨਾਂ ਨੇ ਫੌਜਾਂ ਬਣਾ ਲਈਆਂ ਨੇ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਕਤ ਵਧਣ ਨਹੀਂ ਦੇਣੀ। ਤੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਤਲਵਾਰ ਤੇ ਪਾਨ ਦਾ ਬੀੜਾ 10,000 ਰਜਤਪਣ ਦੀ ਖਿੱਲਤ ਰੱਖ ਕੇ ਉਹਨੇ ਕਿਹਾ, ਕੋਈ ਜਰਨੈਲ ਉੱਠੋ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ 'ਚ ਪੇਸ਼ ਕਰ ਸਕੇ। ਜਿੰਨੀ ਫੌਜ ਚਾਹੀਦੀ ਹੈ ਮੈਂ ਦਵਾਂਗਾ, ਜਿੰਨੇ ਰਜਤਪਣ ਨੇ ਉਨੀ ਫੌਜ ਦਵਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਜਾਂ ਮੁਰਦਾ ਮੇਰੇ ਦਰਬਾਰ 'ਚ ਪੇਸ਼ ਕਰੋ। ਸਭ ਜਰਨੈਲ ਵੇਖ ਰਹੇ ਸਨ। ਉਹਨਾਂ ਵਿੱਚ 32 ਕੁ ਸਾਲਾਂ ਦਾ ਇੱਕ ਚੜ੍ਹਦੀ ਉਮਰ ਦਾ ਨੌਜਵਾਨ, ਉਹਨੇ ਉੱਠ ਕੇ ਤਲਵਾਰ ਤੇ ਪਾਨ ਦਾ ਬੀੜਾ ਚੁੱਕ ਲਿਆ, 10,000 ਮੋਹਰਾਂ ਉਹਨੂੰ ਦੇ ਦਿੱਤੀਆਂ। ਔਰੰਗਜ਼ੇਬ ਬਾਦਸ਼ਾਹ ਪੁੱਛਦਾ ਹੈ, ਕਿੰਨੀ ਫੌਜ ਚਾਹੀਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ? ਉਹ 32 ਸਾਲਾਂ ਦੇ ਜਰਨੈਲ ਨੇ ਬੜੇ ਹੰਕਾਰ ਵਿੱਚ ਕਿਹਾ, ਜੀ 10,000 ਫੌਜ ਦੇ ਦਿਓ, ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਪਕੜ ਕੇ ਤੁਹਾਡੇ ਦਰਬਾਰ 'ਚ ਪੇਸ਼ ਕਰ ਦਾਂਗਾ। ਔਰੰਗਜ਼ੇਬ ਬਾਦਸ਼ਾਹ ਨੇ 10,000 ਫੌਜ ਉਹਦੇ ਨਾਮ ਕਰ ਦਿੱਤੀ।
ਉਹਨੂੰ ਦੇ ਦਿੱਤਾ, ਇੰਨੇ ਹਜ਼ਾਰ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ, ਇੰਨੇ ਹਜ਼ਾਰ ਫੌਜ ਸਰਹੰਦ ਤੋਂ ਮਿਲੇਗੀ, ਇੰਨੇ ਹਜ਼ਾਰ ਫੌਜ ਤੂੰ ਨਾਲ ਲੈ ਕੇ ਜਾਏਂਗਾ, ਅਨੰਦਪੁਰ ਸਾਹਿਬ ਪਹੁੰਚਦਿਆਂ ਤੇਰੇ ਕੋਲ 10,000 ਫੌਜ ਹੋਏਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਾ ਪੇਸ਼ ਕਰਨਾ ਜਾਂ ਮੁਰਦਾ ਪੇਸ਼ ਕਰਨਾ। ਇਸ ਤਰ੍ਹਾਂ ਉਹ ਕਸਮ ਖਾ ਕੇ ਪਾਨ ਦਾ ਬੀੜਾ 10,000 ਰਜਤਪਣ ਚੁੱਕ ਕੇ ਤੁਰ ਪਿਆ। ਉਹਨੇ ਹਮਲਾ ਕਰਨਾ ਸੀ ਅਨੰਦਪੁਰ ਸਾਹਿਬ ਤੇ। ਜਦੋਂ ਉਹਨੇ ਪੰਜਾਬ ਵਿੱਚ ਐਂਟਰ ਕੀਤਾ, ਜਿਵੇਂ ਕੁਰਸ਼ੇਤਰ ਦੀ ਧਰਤੀ ਲੰਘਿਆ ਤੇ ਉਹਦੇ ਮਨ ਵਿੱਚ ਖਿਆਲ ਆਉਂਦਾ ਹੈ, ਅਨੰਦਪੁਰ ਸਾਹਿਬ ਦਾ ਰਸਤਾ ਪਕੜਨਾ, ਇਸੇ ਰਸਤੇ ਵਿੱਚ ਮੇਰੀ ਭੈਣ ਦਾ ਪਿੰਡ ਆਉਂਦਾ, ਹੋਵੇ ਨਾ ਆਪਣੇ ਭੈਣ ਤੇ ਭਣੋਈਏ ਨੂੰ ਮਿਲ ਚੱਲਾਂ, ਉਹਨਾਂ ਦੇ ਪਿੰਡ ਵਿੱਚ ਉਹਨਾਂ ਦੀ ਸੋਭਾ ਵਧੇਗੀ ਕਿ ਵਾਹ, ਬੇਗਮ ਨਸੀਰਾਂ ਦਾ ਭਰਾ ਐਡਾ ਵੱਡਾ ਜਰਨੈਲ ਹੈ, ਇਹਦੇ ਕੋਲ ਇੰਨੀਆਂ ਫੌਜਾਂ ਨੇ। ਕਿਉਂਕਿ ਮਨੁੱਖੀ ਮਨ ਦੀ ਫਿਤਰਤ ਰਹਿੰਦੀ ਹੈ, ਇਹਨੂੰ ਕੋਈ ਅਹੁਦਾ ਮਿਲ ਜਾਏ ਇਹ ਪਹਿਲਾਂ ਰਿਸ਼ਤੇਦਾਰਾਂ ਨੂੰ ਵਿਖਾਉਣਾ ਚਾਹੁੰਦਾ ਹੈ। ਇਹ ਹੰਕਾਰੀ ਮਨ ਦੀ ਨਿਸ਼ਾਨੀ ਹੈ। ਇਹਨੂੰ ਕੋਈ ਇੱਕ ਅੱਧਾ ਗਨਮੈਨ ਮਿਲ ਜਾਏ, ਪਹਿਲਾਂ ਬੰਦਾ ਪੂਰੀ ਰਿਸ਼ਤੇਦਾਰੀ ਚ ਘੁਮਾਉਂਦਾ ਹੈ, ਪਤਾ ਲੱਗ ਜਾਏ ਵੀ ਇਹਨੂੰ ਵੀ ਗਨਮੈਨ ਮਿਲੇ ਨੇ। ਉਹਨੂੰ ਤਾਂ ਇੰਨੀ ਵੱਡੀ ਫੌਜ ਮਿਲੀ, 10,000 ਫੌਜ ਲੈ ਕੇ ਉਹ ਪੰਜਾਬ ਵਿੱਚ ਵੜਦਾ ਤੇ ਇਸੇ ਰਸਤੇ ਲੰਘਣਾ, ਭੈਣ ਦਾ ਪਿੰਡ ਰਸਤੇ ਵਿੱਚ ਆਉਣਾ। ਉਹਨੇ ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ, ਕੁਝ ਮੰਤਰੀਆਂ ਨੂੰ ਲੈ ਕੇ ਆਪਣੇ ਭੈਣ ਭਣੋਈਏ ਦੇ ਪਿੰਡ ਚਲਾ ਗਿਆ ਸਢੌਰੇ। ਜਦੋਂ ਸਢੌਰੇ ਪਹੁੰਚਿਆ, ਦੂਰ ਦੂਰ ਤੱਕ ਖਬਰਾਂ ਫੈਲ ਗਈਆਂ, ਪਿੰਡ ਵਿੱਚ ਰੌਲਾ ਪੈ ਗਿਆ, ਕੋਈ ਜਰਨੈਲ ਆਇਆ ਬੜਾ ਤਾਕਤਵਰ ਹੈ, ਕਹਿੰਦੇ ਕਈ ਪਿੰਡਾਂ ਤੱਕ ਇਹਦੀ ਫੌਜ ਠਹਿਰੀ ਹੋਈ ਹੈ, ਦਿੱਲੀਓਂ ਕਿਤੇ ਚੜ੍ਹਾਈ ਕਰਨ ਜਾ ਰਿਹਾ, ਕੌਣ ਹੈ? ਤਾਂ ਪਿੰਡ ਵਾਲੇ ਕਹਿੰਦੇ ਨਹੀਂ, ਨਸੀਰਾਂ ਦਾ ਭਰਾ ਆਇਆ, ਬੜਾ ਵੱਡਾ ਜਰਨੈਲ ਹੈ, ਇੰਨੀਆਂ ਫੌਜਾਂ ਇਹਦੇ ਨਾਲ। ਸਾਧ ਸੰਗਤ, ਇਹ ਨਸੀਰਾਂ ਬੇਗਮ ਪਤਾ ਕੌਣ ਹੈ? ਸਢੌਰੇ ਦੇ ਪੀਰ ਬੁੱਧੂ ਸ਼ਾਹ ਦੇ ਘਰ ਵਾਲੀ ਹੈ। ਪੀਰ ਬੁੱਧੂ ਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਮੁਰੀਦ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਪੀਰ ਬੁੱਧੂ ਸ਼ਾਹ ਤੇ ਨਸੀਰਾਂ ਬੜੀ ਆਸਥਾ ਰੱਖਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰੱਬ ਕਰਕੇ ਮੰਨਦੇ ਨੇ। ਇਸ ਗੱਲ ਦਾ ਇਲਮ ਇਹਦੇ ਭਰਾ ਨੂੰ ਨਹੀਂ ਸੀ, ਆਪਣੀ ਭੈਣ ਦੇ ਘਰ ਪਹੁੰਚ ਗਿਆ। ਇਹਨੂੰ ਜਲ ਪਾਣੀ ਛਕਾਇਆ, ਬੜਾ ਅਦਬ ਸਤਿਕਾਰ ਕੀਤਾ। ਭੈਣ ਨੇ ਚਾਅ ਵਿੱਚ ਦਵਾ ਦਾ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਆਪਣੇ ਭਰਾ ਨੂੰ ਕਹਿੰਦੀ ਹੈ, ਸੈਦੇ ਆ ਭਰਾ ਵੀਰਿਆ, ਕੋਲ ਬਹਿ ਕੇ ਪ੍ਰਸ਼ਾਦਾ ਛਕ, ਮੈਂ ਗਰਮ ਗਰਮ ਬਣਾਉਣੀ ਹੈ, ਤੂੰ ਛਕੀ ਚੱਲ। ਭੈਣਾਂ ਨੂੰ ਭਰਾਵਾਂ ਦਾ ਬੜਾ ਚਾਅ ਹੁੰਦਾ ਹੈ, ਆਪਣੇ ਚੌਂਕੇ ਤੇ ਕੋਲ ਬਿਠਾ ਕੇ, ਲੈ ਸੈਦੇ ਵੀਰੇ ਮੈਂ ਭੋਜਨ ਬਣਾਉਣੀ, ਪ੍ਰਸ਼ਾਦਾ ਗਰਮ ਗਰਮ ਛਕ। ਸੈਦਾ ਪ੍ਰਸ਼ਾਦਾ ਛਕਦਾ, ਇਹਦਾ ਨਾਮ ਇਤਿਹਾਸ ਵਿੱਚ ਸੈਦ ਖਾਨ ਆਇਆ।
ਸਾਧ ਸੰਗਤ, ਪ੍ਰਸ਼ਾਦਾ ਛਕਦਿਆਂ ਛਕਦਿਆਂ ਛਕਾਉਂਦਿਆਂ ਭੈਣ ਨਸੀਰਾਂ ਨੇ ਪੁੱਛ ਲਿਆ, ਵੀਰਾ ਲੋਕ ਦੱਸਦੇ ਨੇ ਬੜੀ ਫੌਜ ਲੈ ਕੇ ਆਇਆ, ਐਡਾ ਵੱਡਾ ਜਰਨੈਲ ਬਣ ਗਿਆ, ਮੇਰੇ ਭਰਾ ਦੀ ਇੰਨੀ ਚੜ੍ਹਤ ਹੈ, ਮੈਨੂੰ ਬੜੀ ਖੁਸ਼ੀ ਹੈ, ਪਰ ਚੜ੍ਹਾਈ ਕਿੱਧਰ ਕੀਤੀ ਉਹ? ਤੇ ਭੋਜਨ ਛਕਦਿਆਂ ਸੈਦ ਖਾਂ ਬੋਲਿਆ, ਕਹਿੰਦਾ ਭੈਣੇ ਇੱਧਰ ਕੋਈ ਪਹਾੜੀਆਂ ਵਿੱਚ ਗੁਰੂ ਗੋਬਿੰਦ ਸਿੰਘ ਰਹਿੰਦਾ, ਮੈਂ ਉਹਨੂੰ ਪਕੜਨ ਵਾਸਤੇ ਚੱਲਿਆ। ਜਦੋਂ ਇੰਨੀ ਗੱਲ ਕਹੀ, ਭੈਣ ਦੇ ਹੱਥੋਂ ਪ੍ਰਸ਼ਾਦਾ ਡਿੱਗ ਪਿਆ। ਉਹਨੇ ਕਿਹਾ, ਵੀਰਾ ਅੱਲਾਹ ਤਾਲਾ ਖੁਦਾ ਤੋਂ ਡਰ, ਕਿਹਨੂੰ ਪਕੜਨ ਤੁਰ ਪਿਆ? ਉਹਨੇ ਕਿਹਾ, ਭੈਣੇ ਤੈਨੂੰ ਕੀ ਹੋਇਆ? ਭੈਣ ਨਸੀਰਾ ਨੇ ਕਿਹਾ, ਸੈਦਿਆ ਜਿਹਨੂੰ ਪਕੜਨ ਚੱਲਿਆ ਉਹ ਕੋਈ ਸ਼ਰੀਰ ਵਿਅਕਤੀ ਗੁਰੂ ਗੋਬਿੰਦ ਸਿੰਘ ਨਹੀਂ, ਉਹ ਕੋਈ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਸ਼ਕਤੀ ਹੈ, ਉਹਨੂੰ ਦੁਨੀਆ ਦਾ ਕੋਈ ਬੰਦਾ ਕੈਦ ਨਹੀਂ ਕਰ ਸਕਦਾ। ਤੂੰ ਗਲਤ ਫੈਸਲਾ ਲੈ ਲਿਆ। ਜਾਂ ਇੱਕ ਭੈਣ ਦੀ ਨਸੀਰਾਂ ਦੀ ਨਸੀਹਤ ਮੰਨ, ਜਾਂ ਵਾਪਸ ਮੁੜ ਜਾ। ਇੱਕ ਭੈਣ ਦੀ ਨਸੀਹਤ ਹੈ ਤੈਨੂੰ, ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀ ਗੱਲ ਭੁੱਲ ਜਾ, ਇੱਥੋਂ ਹੀ ਵਾਪਸ ਦਿੱਲੀ ਚਲਾ ਜਾ। ਗੁੱਸੇ ਕ੍ਰੋਧ ਵਿੱਚ ਇਹਨੇ ਪ੍ਰਸ਼ਾਦਾ ਛੱਡ ਦਿੱਤਾ, ਉੱਠ ਕੇ ਖਲੋ ਗਿਆ। ਕਹਿਣ ਲੱਗਾ, ਭੈਣੇ ਮੈਂ ਵੀ ਜਰਨੈਲਾਂ ਦੀ ਸਭਾ ਵਿੱਚ ਪਾਨ ਦਾ ਬੀੜਾ ਚੁੱਕਿਆ ਤੇ ਮੈਂ ਪਾਨ ਦਾ ਬੀੜਾ ਚੱਬ ਕੇ ਕਸਮ ਖਾਧੀ ਹੈ, ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਜਾਂ ਮੁਰਦਾ ਦਿੱਲੀ ਦਰਬਾਰ ਪੇਸ਼ ਕਰਾਂਗਾ, ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਕਹਿੰਦੇ ਭੈਣ ਦੇ ਵਰਜਣ ਉੱਤੇ ਵੀ ਇਹ ਵਰਜਿਆ ਨਾ, ਚਲਾ ਗਿਆ। ਫੌਜਾਂ ਲੈ ਕੇ ਇਹਨੇ ਅਨੰਦਪੁਰ ਸਾਹਿਬ ਵੱਲ ਚੜ੍ਹਾਈ ਕੀਤੀ। ਦਿਨ ਲੰਘ ਗਿਆ, ਰਾਤ ਪੈ ਗਈ, ਇਹਨੇ ਅਨੰਦਪੁਰ ਸਾਹਿਬ ਦੇ ਕੋਲ ਜਾ ਕੇ ਡੇਰਾ ਕਰ ਲਿਆ। ਦੂਰ ਦੂਰ ਤੱਕ ਫੌਜਾਂ ਖਿਲਾਰ ਦਿੱਤੀਆਂ। ਜਿੱਥੇ ਇਹਨੇ ਡੇਰਾ ਕੀਤਾ ਨਾ, ਉੱਥੇ ਅੱਜ ਸਥਾਨ ਬਣਿਆ ਹੋਇਆ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ 13 ਕੁ ਮੀਲ ਦੀ ਵਿੱਥ ਉੱਤੇ ਨੂਰਪੁਰ ਬੇਦੀ ਦੀ ਬਿਲਕੁਲ ਫਰਗਣਾ ਜੂਹ ਦੇ ਅੰਦਰ ਇਹਨੇ ਦੂਰ ਦੂਰ ਤੱਕ ਫੌਜਾਂ ਖਿਲਾਰੀਆਂ, ਰੁਕ ਗਿਆ ਤੇ ਦੋ ਬੰਦੇ ਘੱਲੇ, ਜਾਓ ਅਨੰਦਪੁਰ ਸਾਹਿਬ ਸੂਹ ਲੈ ਕੇ ਆਓ, ਕਿੰਨੀ ਕੁ ਫੌਜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਆ ਹੁਣ ਸੁਣਿਓ ਅਰਦਾਸ ਕਿਵੇਂ ਕੰਮ ਕਰ। ਇਹਨੇ ਦੋ ਬੰਦੇ ਭੇਜੇ, ਅਨੰਦਪੁਰ ਸਾਹਿਬ ਦੀ ਖਬਰ ਲੈ ਕੇ ਆਏ। 700 ਬੰਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਜ਼ਿਆਦਾ ਨਹੀਂ। ਉਹਦੇ ਕੋਲ ਕੋਈ ਤੋਪੀ ਨਿਸ਼ਾਨ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੀਰਾਂ ਤੇ ਤਲਵਾਰ ਨੇ। 700 ਬੰਦਾ ਲੜਨ ਵਾਲਾ ਹੈ। ਹੱਸਿਆ ਬੜਾ ਸੈਦ ਖਾਨ, ਕਹਿੰਦਾ ਐਵੇਂ ਭੈਣ ਕਹੀ ਜਾਂਦੀ ਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨਾ ਭੁੱਲ ਜਾ, 700 ਬੰਦਾ ਤਾਂ ਅਸੀਂ 7 ਘੰਟਿਆਂ ਵਿੱਚ ਪਕੜ ਲੈਣਾ, ਸਭ ਕੁਝ ਕਰ। ਇਹ ਤੇ ਮੇਰੇ ਦਾਏਂ ਹੱਥ ਦਾ ਕੰਮ ਹੈ। ਬੜਾ ਹੰਕਾਰ ਵਿੱਚ, ਮੇਰੇ ਕੋਲ 10,000 ਫੌਜ, ਉਹਨਾਂ ਕੋਲ 700 ਬੰਦਾ, ਤਾਂ ਬੜਾ ਖੁਸ਼ ਹੋਇਆ।
ਇੱਧਰ ਸਢੌਰੇ ਬੈਠੀ ਭੈਣ ਨੇ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਅਰਦਾਸ ਕੀਤੀ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਭਰਾ ਨੂੰ ਤੁਹਾਡਾ ਇਲਮ ਨਹੀਂ, ਮੇਰੇ ਭਰਾ ਨੂੰ ਤੁਹਾਡੇ ਬਾਰੇ ਪਤਾ ਨਹੀਂ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਨੂੰ ਮਾਰਨ ਜਾਂ ਪਕੜਨ ਵਾਸਤੇ ਮੇਰਾ ਭਰਾ ਆਇਆ। ਇੱਕ ਭੈਣ ਦੀ ਤੁਹਾਡੇ ਚਰਨਾਂ 'ਚ ਅਰਦਾਸ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਭਰਾ ਨੂੰ ਜਾਨੋਂ ਨਾ ਮਾਰਿਓ, ਉਹਨੂੰ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਰੱਖ ਲਿਓ। ਮਹਾਰਾਜ ਉਹਨੂੰ ਮਾਰਿਓ ਨਾ ਕਿਤੇ। ਇਹ ਹੁਣ ਭੈਣ ਅਰਦਾਸਾਂ ਕਰ, ਮਹਾਰਾਜ ਮੇਰੇ ਭਰਾ ਸੈਦ ਖਾਨ ਨੂੰ ਜਾਨੋਂ ਨਾ ਮਾਰਿਓ, ਉਹਨੂੰ ਆਪਣੇ ਚਰਨਾਂ 'ਚ ਰੱਖ ਲਿਓ। ਸ਼ਾਮੀ ਵੀ ਅਰਦਾਸ, ਸਵੇਰੇ ਵੀ ਅਰਦਾਸ, ਇੱਕ ਭੈਣ ਨਿੱਤ ਅਰਦਾਸ ਕਰਦੀ ਹੈ। ਇੱਧਰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਨੇ, ਜਿੱਥੇ ਨੂਰਪੁਰ ਬੇਦੀ ਦੀ ਜੂਹ ਵਿੱਚ ਬੈਠਾ ਸੀ ਨਾ, ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਤੋਂ ਤੀਰ ਛੱਡਿਆ, 13 ਮੀਲ ਦੀ ਵਿੱਥ ਤੇ ਨਿਸ਼ਾਨਾ ਮਾਰਿਆ। ਜਿੱਥੇ ਸੈਦ ਖਾਨ ਬੈਠਾ ਇਹਦੇ ਪਲੰਘ ਦੇ ਪਾਵੇ 'ਚ ਤੀਰ ਵੱਜਿਆ। ਜਦੋਂ ਤੀਰ ਵੱਜਿਆ ਤੇ ਹੈਰਾਨ ਹੋ ਗਿਆ, ਕਿਸੇ ਸ਼ਿਕਾਰੀ ਨੇ ਤੀਰ ਮਾਰਿਆ? ਇਹ ਤੀਰ ਜੇ ਮੇਰੇ ਮੱਥੇ ਉੱਤੇ ਛਾਤੀ ਤੇ ਲੱਗਦਾ ਮੈਂ ਮਰ ਜਾਣਾ ਸੀ। ਨਾਲ ਦੇ ਸਿਪਾਹੀਆਂ ਤੀਰ ਕੱਢਿਆ ਤੇ ਵੇਖ ਕੇ ਕਹਿੰਦੇ ਜੀ ਇਹ ਤੀਰ ਗੁਰੂ ਗੋਬਿੰਦ ਸਿੰਘ ਨੇ ਮਾਰਿਆ। ਕਹਿੰਦਾ ਤੁਹਾਨੂੰ ਕਿਵੇਂ ਪਤਾ? ਉਹ ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਦੇ ਤੀਰ ਦੀ ਨਿਸ਼ਾਨੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ ਹੈ, ਆਹ ਵੇਖੋ ਨੋਕ ਤੇ ਸੋਨਾ ਚਿੰਬੜਿਆ, ਇਸ ਵਾਸਤੇ ਜੇ ਉਹਨਾਂ ਦੇ ਤੀਰ ਨਾਲ ਕੋਈ ਮਰ ਜਾਏ ਤਾਂ ਉਹਦਾ ਕਫਨ ਦਫਨ ਤੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਬੜਾ ਹੈਰਾਨ ਹੋਇਆ, ਐਡੀ ਦੂਰ ਨਿਸ਼ਾਨਾ, ਅਨੰਦਪੁਰ ਸਾਹਿਬ ਕਿੰਨੀ ਦੂਰ ਹੈ? ਉਹਨਾਂ ਕਿਹਾ ਜੀ 13 ਮੀਲ। ਕਹਿੰਦਾ ਐਡੀ ਦੂਰ ਕੋਈ ਨਿਸ਼ਾਨਾ ਨਹੀਂ ਲਾ ਸਕਦਾ, ਜਾਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਾਮਾਤੀ ਨੇ ਤੇ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਤੇ ਨੇੜੇ ਤੇੜੇ ਨੇ, ਲੱਭੋ। ਝਾੜੀਆਂ ਵਿੱਚ ਲੱਭਣ ਲੱਗ ਪਏ ਸਿਪਾਹੀ, ਨਾ ਲੱਭੇ ਤਾਂ ਕਹਿੰਦਾ ਗੁਰੂ ਗੋਬਿੰਦ ਸਿੰਘ ਕਰਾਮਾਤੀ ਨੇ, ਤਾਈਓ ਐਡੀ ਦੂਰ ਨਿਸ਼ਾਨਾ ਲਾਇਆ। ਹੁਣ ਭੈਣ ਦੀਆਂ ਗੱਲਾਂ ਚੇਤੇ ਆਉਣ ਲੱਗ ਪਈਆਂ, ਵੀਰਾ ਗੁਰੂ ਗੋਬਿੰਦ ਸਿੰਘ ਕੋਈ ਸ਼ਰੀਰ ਵਿਅਕਤੀ ਨਹੀਂ, ਉਹ ਅੱਲਾਹ ਤਾਲਾ ਦੀ ਸ਼ਕਤੀ ਹੈ। ਭੈਣ ਦੀਆਂ ਗੱਲਾਂ ਮਨ ਚ ਆਉਣ ਲੱਗ ਪਈਆਂ। ਇੰਨੇ ਨੂੰ ਇਤਿਹਾਸ ਕਹਿੰਦਾ ਇੱਕ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਰ ਛੱਡਿਆ, ਉਹ ਪਲੰਘ ਦੇ ਦੂਜੇ ਪਾਵੇ ਵਿੱਚ ਲੱਗਾ। ਇਹ ਡਰ ਗਿਆ ਮਨ, ਜਿਹੜਾ ਤੀਰ ਮੇਰੇ ਮੰਜੇ ਪਲੰਘ ਵਿੱਚ ਮਾਰ ਸਕਦਾ ਉਹ ਮੇਰੀ ਛਾਤੀ ਵਿੱਚ ਵੀ ਤੀਰ ਮਾਰ ਕੇ ਖਤਮ ਕਰ ਸਕਦਾ ਸੀ। ਜਦੋਂ ਉਹ ਤੀਰ ਕੱਢਿਆ, ਉਹਦੇ ਨਾਲ ਇੱਕ ਪੱਤਰ ਬੰਨ੍ਹਿਆ, ਉਹ ਪੱਤੇ ਤੇ ਚਿੱਠੀ ਤੇ ਲਿਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ, ਗੁਰੂ ਗੋਬਿੰਦ ਸਿੰਘ ਨੇ ਕਰਾਮਾਤ ਨਾਲ ਤੀਰ ਨਹੀਂ ਮਾਰਿਆ।
ਤਾਂ ਉੱਪਰ ਲਿਖਿਆ, ਪਾਤਸ਼ਾਹ ਨੇ ਲਿਖਿਆ, ਸੈਦ ਖਾਨ ਇਹ ਤੀਰ ਕਰਾਮਾਤ ਨਾਲ ਨਹੀਂ, ਇਹ ਸ਼ਸਤਰ ਵਿੱਦਿਆ ਦੇ ਅਭਿਆਸ ਕਲਾ ਨਾਲ ਤੀਰ ਮਾਰਿਆ। ਐਦਾਂ 13-13 ਮੀਲ ਤੇ ਨਿਸ਼ਾਨਾ ਮੇਰਾ ਕੱਲਾ ਕੱਲਾ ਸਿੱਖ ਲਾ ਸਕਦਾ। ਇਹ ਕਰਾਮਾਤ ਨਹੀਂ, ਇਹ ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਬੜਾ ਤਪਿਆ, ਗੁੱਸੇ ਵਿੱਚ, ਕ੍ਰੋਧ ਵਿੱਚ ਇਹਨੇ ਕਿਹਾ, ਹੱਲਾ ਬੋਲ ਦਿਓ ਅਨੰਦਪੁਰ ਸਾਹਿਬ ਤੇ। 10,000 ਫੌਜ ਲੈ ਕੇ ਜਾਂ ਅਲੀ ਦੇ ਨਾਅਰੇ ਲਾਉਂਦੇ ਚੜ੍ਹ ਪਏ ਸ਼੍ਰੀ ਅਨੰਦਪੁਰ ਸਾਹਿਬ ਤੇ। ਘਮਸਾਨ ਦੀ ਜੰਗ ਮਚ ਗਈ। ਗੁਰੂ ਦੇ ਸਿੱਖ ਜੰਗ ਲੜ ਰਹੇ ਸਨ। ਇੱਧਰ ਭੈਣ ਨਸੀਰਾਂ ਭਰਾ ਲਈ ਅਰਦਾਸਾਂ ਕਰਦੀ ਹੈ, ਮਹਾਰਾਜ ਮੇਰੇ ਭਰਾ ਨੂੰ ਬਖਸ਼ ਦਿਓ, ਇਹਨੂੰ ਜਾਨੋਂ ਨਾ ਮਾਰਿਓ, ਇਹਨੂੰ ਆਪਣੇ ਕੋਲ ਰੱਖ ਲਿਓ। ਏਦਾਂ ਅਰਦਾਸਾਂ ਹੋ ਰਹੀਆਂ ਨੇ। ਮੈਦਾਨੇ ਜੰਗ ਚੱਲ ਪਿਆ ਤੇ ਸੈਦ ਖਾਂ ਮਨ ਵਿੱਚ ਕਹਿੰਦਾ, ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਵਲੀ ਹੈ ਤਾਂ ਮੇਰੇ ਸਾਹਮਣੇ ਆਵੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਵਿੱਚ ਆਉਣ ਲਈ ਤਿਆਰ ਹੋ ਗਏ। ਸਿੱਖਾਂ ਹੱਥ ਜੋੜ ਕੇ ਕਿਹਾ, ਮਹਾਰਾਜ ਤੁਸੀਂ ਨਾ ਜੰਗ ਵਿੱਚ ਜਾਓ, ਜਿੰਨੀ ਦੇਰ ਅਸੀਂ ਜਿਉਂਦੇ ਹਾਂ ਗੁਰੂ ਦਾ ਕੀ ਕੰਮ ਜੰਗ ਵਿੱਚ। ਕਲਗੀਧਰ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਦਇਆ ਰਾਮ ਹੁਣ ਜੰਗ ਬਦਲ ਗਈ ਹੈ। ਪਾਤਸ਼ਾਹ ਤੋਂ ਸਿੱਖ ਪੁੱਛਦੇ, ਮਹਾਰਾਜ ਜੰਗ ਕਿਵੇਂ ਬਦਲ ਗਈ ਹੈ? ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਅਜੇ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਪਾਨ ਸਿੱਖਾਂ ਨੂੰ ਨਹੀਂ ਕਰਾਇਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਸਿੱਖੋ ਜੰਗ ਬਦਲ ਗਈ ਹੈ। ਕਹਿੰਦੇ ਮਹਾਰਾਜ ਕਿਵੇਂ? ਕਹਿੰਦੇ ਜੰਗ ਹੁਣ ਤੀਰ ਕਮਾਨ, ਤੀਰਾਂ ਤਲਵਾਰਾਂ ਤੇ ਤੋਪਾਂ ਦੀ ਨਹੀਂ, ਜੰਗ ਕੋਈ ਹੋਰ ਸ਼ੁਰੂ ਹੋ ਗਈ ਹੈ। ਸਾਨੂੰ ਕਿਸੇ ਨੇ ਬੰਗਾਰ ਪਾ ਕੇ ਕਿਹਾ, ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਬਲੀ ਹੈ ਮੇਰੇ ਸਾਹਮਣੇ ਆਵੇ। ਨਾਲੇ ਜਿਹਨੇ ਸਾਨੂੰ ਬੁਲਾਇਆ ਨਾ ਸਿੱਖੋ, ਉਹਦੀ ਖੈਰੀਅਤ ਵਾਸਤੇ ਉਹਦੀ ਭੈਣ ਅਰਦਾਸਾਂ ਕਰ ਰਹੀ ਹੈ। ਅਸੀਂ ਉਸ ਦੀ ਭੈਣ ਦੀ ਕੀਤੀ ਅਰਦਾਸ ਵਿਅਰਥ ਨਹੀਂ ਜਾਣ ਦੇ ਸਕਦੇ, ਕਿਉਂਕਿ ਉਹ ਅਰਦਾਸ ਕੋਈ ਹੋਰ ਨਹੀਂ, ਸਢੌਰੇ ਦੇ ਪੀਰ ਬੁੱਧੂ ਸ਼ਾਹ ਦੀ ਬੇਗਮ ਕਰ ਰਹੀ ਹੈ। ਜਿਹੜਾ ਸਾਡਾ ਮੁਰੀਦ ਹੋਵੇ ਉਹਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਵਿੱਚ ਆ ਗਏ। ਮਚੀ ਹੋਈ ਜੰਗ, ਹਜ਼ੂਰ ਨੇ ਘੋੜਾ ਲਿਆ ਕੇ ਸਿੱਧਾ ਖਿਲਾਰ ਦਿੱਤਾ ਸੈਦ ਖਾਨ ਦੇ ਸਾਹਮਣੇ। ਪਾਤਸ਼ਾਹ ਬੋਲੇ, ਸੈਦ ਖਾਨ ਇੱਧਰ ਵੇਖ, ਮੈਨੂੰ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਜੇ ਵਾਰ ਕਰ ਸਕਣਾ ਤੇ ਕਰ। ਸੈਦ ਖਾਨ ਨੇ ਤੀਰ ਨੂੰ ਹੱਥ ਪਾਇਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਘੋੜਾ ਹੋਰ ਨਜ਼ਦੀਕ ਕਰ ਲਿਆ। ਇਹ ਹੱਥੋਂ ਕੰਬਣ ਲੱਗ ਪਿਆ, ਉਹ ਮਨਾ ਇਹਨੂੰ ਮਰਨ ਦਾ ਖੌਫ ਡਰ ਨਹੀਂ, ਇਹ ਨਜ਼ਦੀਕ ਕਿਉਂ ਆ ਰਹੇ ਨੇ? ਕਲਗੀਧਰ ਪਾਤਸ਼ਾਹ ਬੇਖੌਫ ਅੱਗੇ ਵੱਧਦੇ ਗਏ, ਬਿਲਕੁਲ ਥੋੜਾ ਵਕਵਾ ਰਹਿ ਗਿਆ ਤੇ ਸੈਦ ਖਾਂ ਕਹਿੰਦਾ, ਮਹਾਰਾਜ ਇੰਨੇ ਨੇੜਿਓਂ ਮੈਂ ਤੀਰ ਕੀ ਮਾਰਾਂ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਜ਼ਰ ਭਰ ਕੇ ਸੈਦ ਖਾਨ ਵੱਲ ਵੇਖਿਆ, ਇਹਦੇ ਹੱਥ ਵਿੱਚੋਂ ਤੀਰ ਛੁੱਟ ਗਿਆ। ਨਜ਼ਰ ਮਿਲਣ ਦੀ ਦੇਰ ਸੀ, ਕਲਗੀਧਰ ਪਾਤਸ਼ਾਹ ਨੇ ਉਹ ਤੀਰ ਇਹਦੇ ਮਾਰ ਦਿੱਤਾ ਜਿਹੜਾ ਕਿਸੇ ਭਾਗਾਂ ਵਾਲੇ ਦੇ ਵੱਜਦਾ।
ਉਹ ਤੀਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਜ਼ਰ ਮਿਲੀ ਤੇ ਪਾਤਸ਼ਾਹ ਨੇ ਉਹ ਤੀਰ ਮਿਹਰਮਤ ਦਾ, ਕਿਰਪਾ ਦਾ, ਤਰਸ ਦਾ ਇਹਦੇ ਵੱਲ ਛੱਡਿਆ, ਜਿਹੜਾ ਕਿਸੇ ਭਾਗਾਂ ਵਾਲੇ ਦੇ ਵੱਜਦਾ ਹੈ। ਪਾਤਸ਼ਾਹ ਨੇ ਇੱਕੋ ਹੀ ਨਜ਼ਰ ਪਾਈ, ਸੈਦ ਖਾਂ ਘੋੜੇ ਤੋਂ ਭੋਏਂ ਉਤਰ ਆਇਆ, ਇਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਤੀਰ ਕਮਾਨ ਇਹਨੇ ਸੁੱਟ ਦਿੱਤੇ। ਉਹ ਤੀਰ ਪਤਾ ਕਿਹੜਾ ਚੱਲਿਆ? ਜਿਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਲੇਜੇ ਛੇਕ। ਇਹਦੇ ਕਲੇਜੇ 'ਚ ਐਸਾ ਛੇਕ ਪਿਆ, ਇਹ ਘੋੜੇ ਤੋਂ ਉਤਰਿਆ, ਰੋ ਪਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾ ਕੇ ਇਹਨੇ ਚਰਨ ਪਕੜ ਲਏ। ਜਿਹੜਾ ਰਕਾਬ ਵਿੱਚ ਪੈਰ ਰੱਖਿਆ ਸੀ ਨਾ ਪਾਤਸ਼ਾਹ ਨੇ, ਇਹਨੇ ਸੱਜਾ ਪੈਰ ਪਕੜਿਆ, ਆਪਣਾ ਮੱਥਾ ਚਰਨਾਂ 'ਚ ਰੱਖ ਦਿੱਤਾ। ਪਾਤਸ਼ਾਹ ਕਹਿੰਦੇ, ਤੂੰ ਤੇ ਸਾਨੂੰ ਜਿਉਂਦਾ ਤੇ ਮੁਰਦਾ ਪਕੜਨ ਆਇਆ ਸੀ। ਤੂੰ ਤੇ ਕਹਿੰਦਾ ਸਾਂ ਦਿੱਲੀ ਦਰਬਾਰ ਵਿੱਚ ਜਿਉਂਦਾ ਮੁਰਦਾ ਪੇਸ਼ ਕਰਾਂਗਾ ਗੁਰੂ ਗੋਬਿੰਦ ਸਿੰਘ ਨੂੰ। ਇਹਨੇ ਭੁੱਬ ਮਾਰ ਕੇ ਰੋ ਪਿਆ, ਕਹਿਣ ਲੱਗਾ, ਮੇਰੀ ਭੈਣ ਸੱਚ ਕਹਿੰਦੀ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਵਿਅਕਤੀ ਨਹੀਂ, ਅੱਲਾਹ ਤਾਲਾ ਦੀ ਅਗੰਮ ਸ਼ਕਤੀ ਹੈ। ਕਲਗੀਆਂ ਵਾਲੇ ਨੇ ਬਚਨ ਕਿਹਾ, ਸੈਦ ਖਾਨ, ਤੈਨੂੰ ਪਤਾ ਹੈ ਤੇਰੇ ਕਰਮ ਬਦਲ ਗਏ ਨੇ, ਤੈਨੂੰ ਪਤਾ ਹੈ ਅੱਜ ਮੈਦਾਨੇ ਜੰਗ ਵਿੱਚ ਤੇਰੀ ਮੌਤ ਹੋਣੀ ਸੀ, ਅੱਜ ਕਿਸੇ ਜਪਣ ਵਾਲੀ ਤੇਰੀ ਭੈਣ ਨੇ ਅਰਦਾਸ ਕੀਤੀ ਹੈ, ਉਹਦੀ ਕੀਤੀ ਹੋਈ ਅਰਦਾਸ ਨੇ ਤੇਰੇ ਕਰਮ ਬਦਲ ਦਿੱਤੇ। ਸੈਦ ਖਾਨ, ਅੱਜ ਤੈਨੂੰ ਸਦੀਵੀ ਜੀਵਨ ਮਿਲ ਗਿਆ। ਇਹਨੇ ਰੋਂਦੇ ਹੋਏ ਨੇ ਪਾਤਸ਼ਾਹ ਦੇ ਚਰਨ ਛੂਹੇ, ਮਸਤਕ ਲਾ ਕੇ ਪੂਰੇ ਮੈਦਾਨੇ ਜੰਗ ਵਿੱਚ ਉੱਚੀ ਆਵਾਜ਼ ਵਿੱਚ ਇਹਨੇ ਕਿਹਾ, ਐ ਤੁਰਕੰਨਾ ਫੌਜ, ਸਾਰੀ ਫੌਜ ਨੂੰ ਮੁਖਾਤਿਬ ਹੋ ਕੇ ਕਹਿੰਦਾ, ਐ ਤੁਰਕੰਨਾ ਫੌਜ, ਮੈਦਾਨ ਛੱਡ ਕੇ ਭੱਜ ਜਾਓ, ਜਾ ਕੇ ਦਿੱਲੀ ਔਰੰਗਜ਼ੇਬ ਨੂੰ ਕਹਿ ਦਿਓ ਗੁਰੂ ਗੋਬਿੰਦ ਸਿੰਘ ਨੇ ਸੈਦ ਖਾਨ ਨੂੰ ਗੁਲਾਮ ਬਣਾ ਲਿਆ। ਸਾਧ ਸੰਗਤ, ਜਿਹੜਾ ਗੁਰੂ ਨੂੰ ਪਕੜਨ ਆਇਆ ਸੀ, ਅੱਜ ਗੁਰੂ ਦਾ ਗੁਲਾਮ ਹੋ ਗਿਆ। ਇਹ ਪਤਾ ਕਰਮ ਕਿਵੇਂ ਬਦਲੇ? ਇੱਕ ਭੈਣ ਦੀ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। 13 ਮੀਲ ਤੱਕ ਹੁਣ ਅਗਰ ਅਸੀਂ ਕਹੀਏ ਜਦੀਦ ਐਡਵਾਂਸ ਮੁਲਕ ਹੋ ਗਏ ਨੇ, ਕਿ ਕਿਸੇ ਵੀ ਮੁਲਕ ਦੇ ਕੋਲ ਐਸੀ ਜਦੀਦ ਅਸਲਾ ਨਹੀਂ ਹੈਗਾ ਜਿਹੜਾ 13 ਮੀਲ ਤੱਕ ਮਾਰ ਕਰ ਲਵੇ, ਜਾਂ 13 ਮੀਲ ਤੱਕ ਕਿਸੇ ਇਨਸਾਨ ਦੀ ਨਜ਼ਰ ਵੀ ਬਿਲਕੁਲ ਸਹੀ ਨਹੀਂ ਦੇਖ ਸਕਦੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ 13 ਮੀਲ ਤੱਕ ਉਹ ਜਿਹੜਾ ਤੀਰ ਚਲਾਇਆ ਹੈ ਤੇ ਉਹਨਾਂ ਦੀ ਜਿਹੜੇ ਕਾਰਨਾਮੇ ਨੇ ਉਹ ਹੁਣ ਤੱਕ ਲੋਕ ਯਾਦ ਕਰਦੇ ਨੇ ਤੇ ਉਹਨਾਂ ਦੀ ਬਹਾਦਰੀ ਦੀਆਂ ਹਮੇਸ਼ਾ ਗੱਲਾਂ ਹੁੰਦੀਆਂ ਨੇ। ਤੇ ਸਾਨੂੰ ਲੋਕਾਂ ਨੂੰ ਜਾਣਨਾ ਪਊਗਾ ਕਿ ਅਸੀਂ ਆਪਣੇ ਜਿਹੜੇ ਸਾਡੇ ਪੰਜਾਬੀਆਂ ਦੇ ਗੁਰੂ ਨੇ, ਉਹਨਾਂ ਦੀ ਜਿਹੜੀ ਮਿਹਨਤ ਹੈ ਜਾਂ ਉਹਨਾਂ ਦੀ ਜਿਹੜੀ ਸਟਰਗਲ ਹੈ, ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਉਹਦੇ ਪਿੱਛੇ ਦੇ ਕੀ ਉਹਨਾਂ ਦੇ ਸਟੈਟਸ ਕੀ ਹੈਗੇ ਨੇ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਉਹਨਾਂ ਨੂੰ ਜਾਣਨਾ ਪਊਗਾ। ਤੇ ਸਾਡੇ ਲੋਕਾਂ ਵਾਸਤੇ ਉਹਨਾਂ ਦੀ ਹਿਸਟਰੀ ਜਾਣਨਾ ਬਹੁਤ ਜ਼ਰੂਰੀ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।